ਪਟਿਆਲਾ ਦੇ ਪ੍ਰਾਚਨ ਸ਼੍ਰੀ ਕਾਲੀ ਮਾਤਾ ਮੰਦਰ ਵਿੱਚ ਬਲਤੇਜ ਪੰਨੂ ਮੇਅਰ ਕੁੰਦਨ ਗੋਗਿਆ ਤੇ ਹਰਪਾਲ ਜਨੇਜਾ ਪਹੁੰਚ ਕੇ ਉਹਨਾਂ ਕੀਤਾ ਹਵਨ ਯਗ ਇਸ ਮੌਕੇ ਉਹਨਾਂ ਦੇ ਨਾਲ ਆਪ ਪਾਰਟੀ ਦੇ ਹੋਰ ਵੀ ਆਗੂ ਮੌਜੂਦ ਰਹੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਲਤੇਜ ਪੰਨੂ ਤੇ ਮੇਅਰ ਕੁੰਦਨ ਗੋਗਿਆ ਨੇ ਆਕਤੀ ਵੱਡੀ ਗੱਲ ਕੀ ਕਿਹਾ ਆਓ ਸੁਣਦੇ ਹਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਪੰਜਾਬ ਦੇ ਇੰਚਾਰਜ ਮਨੀਸ਼ ਸ਼ਿਸ਼ੋਧਿਆ ਜੀ ਔਰ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਕਿ ਉਹਨਾਂ ਨੇ ਇਹਨਾਂ ਵਿਸ਼ਵਾਸ ਜਿਹੜਾ ਉਹ ਕੀਤਾ ਔਰ ਇੱਕ ਅਹਿਮ ਇਹ ਅਹੁਦਾ ਦਿੱਤਾ ਔਰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪਾਰਟੀ ਦੇ ਵਾਸਤੇ ਜਿੰਨੀ ਹੋ ਸਕੇ ਤਨਦੇਹੀ ਦੇ ਨਾਲ ਪੂਰੀ ਮੈਂ ਉਹ ਜੋ ਵੀ ਕਰ ਸਕਦਾ ਜੀ ਉਹ ਮੈਂ ਕਰੂੰਗਾ ਅ ਮੇਰੇ ਆਪਣੇ ਮੇ ਜੀ ਸਾਰੇ ਵਲੰਟੀਅਰ ਅੱਜ ਦੇ ਨਹੀਂ ਬਹੁਤ ਪੁਰਾਣੇ ਜਾਣਦੇ ਨੇ ਜਿਉਂ ਮੈਂ ਸਮਝਦਾ ਕਿ ਉਹ ਵਲੰਟੀਅਰ ਦੇ ਤੌਰ ਦੇ ਤੇ ਫੇਮਸ ਹੋਏ ਨੇ ਉਦੋਂ ਤੋਂ ਤੇ ਮੇਰੇ ਨਾਲ ਉਹਨਾਂ ਦਾ ਖਾਸ ਤੌਰ ਦੇ ਤੇ ਜਿਹੜਾ ਪ੍ਰੇਮ ਆ ਜੀ ਉਹ ਇਸ ਕਰਕੇ ਕਿ ਉਹ ਮੇਰੇ ਆਪਣੇ ਨੇ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਸਾਰਾ